ਸਾਊਦੀ ਅਰੇਬੀਆ ਦੇ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਨੇ ਹੁਣ ਤੋਂ ਕੁਝ ਸਾਲ ਪਹਿਲਾਂ ਮੀਡੀਆ ਦੇ ਵਿੱਚ ਇਸ ਚੀਜ਼ ਦਾ ਭਰੋਸਾ ਦਿੱਤਾ ਸੀ ਕਿ ਹੁਣ ਤੋਂ ਸਾਊਦੀ ਅਰੇਬੀਆ ਦੇ ਵਿੱਚ ਜਿਹੜੀ ਸਜ਼ਾਏ ਮੌਤ ਦੀ ਸਜ਼ਾ ਮਿਲ ਰਹੀ ਆ, ਉਹ ਬਹੁਤ ਹੱਦ ਤੱਕ ਘੱਟ ਕਰ ਦਿੱਤੀ ਜਾਊਗੀ, ਕਿਉਂਕਿ ਸਾਊਦੀ ਅਰੇਬੀਆ ਬਹੁਤ ਹੀ ਜ਼ਿਆਦਾ ਇਸ ਚੀਜ਼ ਲਈ ਬਦਨਾਮ ਰਹਿੰਦਾ ਵਾ ਕਿ ਉੱਥੇ ਸਜ਼ਾਏ ਮੌਤ ਮਿਲਣ ਦੀ ਦਰ ਕਿਸੇ ਵੀ ਹੋਰ ਦੇਸ਼ ਤੋਂ ਬਹੁਤ ਹੀ ਜ਼ਿਆਦਾ। ਪਰ ਜੇ ਹੁਣ ਆਪਾਂ ਸਾਲ ਦੋ ਹਜ਼ਾਰ ਪੱਚੀ ਦੇ ਹੀ ਅੰਕੜੇ ਦੇਖ ਲਈਏ, ਇਸੇ ਸਾਲ ਦੇ ਮਈ ਮਹੀਨੇ ਦੇ ਸਿਰਫ ਇੱਕ ਦਿਨ ਦੇ ਵਿੱਚ ਇਕੱਠੇ ਅੱਠ ਲੋਕਾਂ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਹੈ। ਦੁਨੀਆ ਦੇ ਅੱਜ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਤਾਂ ਸਜ਼ਾਏ ਮੌਤ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਗਿਆ, ਖਤਮ ਕੀਤਾ ਗਿਆ। ਜਿਹੜੇ ਦੇਸ਼ਾਂ ਦੇ ਵਿੱਚ ਸਜ਼ਾਏ ਮੌਤ ਸੁਣਾਈ ਵੀ ਜਾਂਦੀ ਆ, ਉੱਥੇ ਵੀ ਕੋਈ ਬਹੁਤ ਹੀ ਜ਼ਿਆਦਾ ਵੱਡੇ ਅਪਰਾਧ ਦੇ ਵਿੱਚ ਤੇ ਬਹੁਤ ਲੰਬੇ ਇੱਕ ਕੋਰਟ ਦੀ ਕਾਰਵਾਈ ਤੋਂ ਬਾਅਦ ਹੀ ਇਹ ਸਾਰਾ ਕੁਝ ਹੁੰਦਾ। ਪਰ ਜਦੋਂ ਕਿ ਸਾਊਦੀ ਅਰੇਬੀਆ ਦੇ ਵਿੱਚ ਈਵਨ ਬਹੁਤ ਥੋੜੀ ਜਿਹੀ ਅਮਾਉਂਟ ਦਾ ਨਸ਼ਾ ਜੇ ਤੁਹਾਡੇ ਕੋਲੋਂ ਮਿਲ ਜਾਊਗਾ, ਤਾਂ ਵੀ ਤੁਹਾਨੂੰ ਸਜ਼ਾਏ ਮੌਤ ਸੁਣਾਈ ਜਾਊਗੀ। ਸਾਊਦੀ ਅਰੇਬੀਆ ਦੇ ਵਿੱਚ ਇੱਕ ਤਾਂ ਲੀਗਲ ਸਿਸਟਮ ਦੇ ਨਾਲ ਨਾਲ ਉਹਨਾਂ ਦਾ ਆਪਣਾ ਇੱਕ ਇਸਲਾਮਿਕ ਨਿਆਂ ਸਿਸਟਮ ਆ, ਜਿਹਨੂੰ ਕਿਹਾ ਜਾਂਦਾ ਤਾਜ਼ਰ। ਤਾਜ਼ਰ ਦੇ ਅਕੋਰਡਿੰਗ ਜਿਹੜੇ ਉਹਨਾਂ ਦੇ ਧਾਰਮਿਕ ਲੀਡਰ ਨੇ, ਜਿਹੜੇ ਲੋਕਾਂ ਨੂੰ ਸਜ਼ਾ ਸੁਣਾਉਂਦੇ ਨੇ, ਉਹਨਾਂ ਨੂੰ ਬੇਅਥਾਹ ਪਾਵਰ ਦਿੱਤੀ ਗਈ ਆ, ਉਹ ਕਿਸੇ ਵੀ ਇਨਸਾਨ ਨੂੰ ਸਜ਼ਾਏ ਮੌਤ ਸੁਣਾ ਸਕਦੇ ਆ। ਸਾਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਤਕਰੀਬਨ ਦਸ ਤੋਂ ਗਿਆਰਾਂ ਸਾਲਾਂ ਦੇ ਵਿੱਚ ਸਾਊਦੀ ਅਰੇਬੀਆ ਦੇ ਵਿੱਚ ਸਜ਼ਾਏ ਮੌਤ ਮਿਲ ਕੇ ਮਰਨ ਵਾਲੇ ਲੋਕਾਂ ਦੀ ਗਿਣਤੀ ਅਠਾਰਾਂ ਸੌ ਪੰਦਰਾਂ ਵਾ, ਤੇ ਇਹਨਾਂ ਦੇ ਵਿੱਚੋਂ ਹਰ ਤੀਸਰਾ ਮਰਨ ਵਾਲਾ ਬੰਦਾ ਜਿਹਨੂੰ ਸਜ਼ਾਏ ਮੌਤ ਦੀ ਸਜ਼ਾ ਮਿਲੀ ਆ, ਉਹ ਮਿਲੀ ਆ ਉਹਨੂੰ ਨਸ਼ੇ ਦੇ ਕਾਰੋਬਾਰ ਦੇ ਕਰਕੇ। ਤੇ ਇਹਨਾਂ ਅਠਾਰਾਂ ਸੌ ਸੋਲਾਂ ਲੋਕਾਂ ਦੇ ਵਿੱਚੋਂ ਪਝੱਤਰ ਪਰਸੈਂਟ ਲੋਕ ਸਾਊਦੀ ਅਰੇਬੀਆ ਦੇ ਹੈ ਹੀ ਨਹੀਂ, ਉਹ ਹੈਗੇ ਨੇ ਬਾਹਰਲੇ ਅਲੱਗ-ਅਲੱਗ ਦੇਸ਼ਾਂ ਦੇ। ਤੇ ਸਾਲ ਦੋ ਹਜ਼ਾਰ ਚੌਵੀ ਕੱਲੇ ਦੇ ਵਿੱਚ ਜਿੰਨੀਆਂ ਜ਼ਿਆਦਾ ਲੋਕਾਂ ਨੂੰ ਸਜ਼ਾਏ ਮੌਤ ਮਿਲੀ ਆ, ਉਹ ਪਿਛਲੇ ਤੀਹ ਸਾਲਾਂ ਦੇ ਸਜ਼ਾਏ ਮੌਤ ਦੇ ਕਿਸੇ ਵੀ ਅੰਕੜੇ ਤੋਂ ਬਹੁਤ ਹੀ ਜ਼ਿਆਦਾ ਵਾ। ਕੱਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨੇ ਲੋਕਾਂ ਨੂੰ ਸਾਊਦੀ ਅਰੇਬੀਆ ਦੇ ਵਿੱਚ ਸਜ਼ਾਏ ਮੌਤ ਸੁਣਾਈ ਗਈ ਆ, ਉਹਨਾਂ ਦੇ ਵਿੱਚ ਪੰਦਰਾਂ ਅਲੱਗ-ਅਲੱਗ ਹੋਰ ਕੰਟਰੀਆਂ ਦੇ ਵੀ ਨਾਗਰਿਕ ਨੇ। ਹੁਣ ਆਪਾਂ ਗੱਲ ਕਰ ਲੈਂਦੇ ਆ ਸਾਲ ਦੋ ਹਜ਼ਾਰ ਪੱਚੀ ਦੀ। ਜਨਵਰੀ ਤੋਂ ਲੈ ਕੇ ਜੂਨ ਮਹੀਨੇ ਤੱਕ ਟੋਟਲ ਇੱਕ ਸੌ ਅੱਸੀ ਬੰਦਿਆਂ ਨੂੰ ਸਜ਼ਾਏ ਮੌਤ ਸੁਣਾਈ ਜਾ ਚੁੱਕੀ ਆ, ਮਤਲਬ ਉਹਨਾਂ ਨੂੰ ਐਗਜ਼ੀਕਿਊਟ ਕੀਤਾ ਜਾ ਚੁੱਕਿਆ। ਕੱਲੇ ਜੂਨ ਮਹੀਨੇ ਦੇ ਵਿੱਚ ਛਿਆਲੀ ਬੰਦਿਆਂ ਨੂੰ ਸਜ਼ਾਏ ਮੌਤ ਸੁਣਾਈ ਗਈ। ਹੁਣ ਆਪਾਂ ਇਹ ਗੱਲ ਕਰ ਲੈਂਦੇ ਆ ਕਿ ਸਾਊਦੀ ਅਰੇਬੀਆ ਦੇ ਵਿੱਚ ਪਿਛਲੇ ਦਸ ਸਾਲਾਂ ਦੇ ਵਿੱਚ ਕਿਹੜੇ-ਕਿਹੜੇ ਕੰਟਰੀ ਦੇ ਕਿੰਨੇ-ਕਿੰਨੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸਭ ਤੋਂ ਉੱਪਰ ਨਾਮ ਆਉਂਦਾ ਪਾਕਿਸਤਾਨ ਦਾ, ਟੋਟਲ ਇਹਨਾਂ ਦੇ ਇੱਕ ਸੌ ਪਚਵੰਜਾ ਬੰਦੇ, ਫਿਰ ਸੀਰੀਆ ਦੇ ਛਿਆਹਠ, ਜਾਰਡਨ ਦੇ ਪੰਜਾਹ, ਯਮਨ ਦੇ ਉਨਤਾਲੀ, ਮਿਸਰ ਦੇ ਤੇਤੀ, ਨਾਈਜੀਰੀਆ ਦੇ ਬੱਤੀ, ਸੋਮਾਲੀਆ ਦੇ ਬਾਈ ਤੇ ਇਥੋਪੀਆ ਦੇ ਤੇਰਾਂ।